ਤੁਸੀਂ ਵੀ ਚੱਲੇ ਹੋਣੇ। ਕੀ ਨਾਮ ਹੈ ਵੀਰ ਜੀ ਤੁਹਾਡਾ?
ਮੈਂ ਮਣਿਆਣੇ ਤੋਂ ਸਰਪੰਚ ਜੀ ਗੁਰਸੇਵ ਸਿੰਘ।
ਅਹ ਸਰ, ਜਿਹੜਾ ਹਾਦਸਾ ਹੋਇਆ, ਕਿਵੇਂ ਹਾਦਸਾ ਹੋਇਆ, ਕਿਹੜੀ ਨਹਿਰ ਹੈ, ਕਿੱਥੋਂ ਦੇ ਲੋਕ ਸੀਗੇ, ਪੂਰੀ ਜਾਣਕਾਰੀ।
ਇਹ ਜਿਹੜਾ ਆਪਣਾ ਵੱਡੀ ਨਹਿਰ ਹੈ, ਜਿਹੜੀ ਭਾਖੜਾ ਨਹਿਰ ਕਹਿੰਦੇ ਆਪਾਂ, ਜਿਹੜਾ ਗੇਲਿਆਂ ਤੋਂ ਬਲੀ ਵਾਲਾ ਹੈੱਡ ਨੂੰ ਪੁਲ ਜਾਂਦਾ, ਉਹਦੇ ਵਿਚਾਲੇ ਹਾਦਸਾ ਹੋਇਆ। ਇਹ ਮਣਿਆਣੇ ਪਿੰਡ ਦੀ ਲੇਬਰ ਸੀਗੀ, ਜਿਹਦੇ ਵਿੱਚ ਦਸ ਬਾਰਾਂ ਜਣੇ ਪਨੀਰੀ ਪੱਟ ਕੇ ਟਰੈਕਟਰ ਤੇ ਲੈ ਕੇ ਜਾ ਰਹੇ ਸੀਗੇ ਤੇ ਉਹ ਟਰੈਕਟਰ ਦਾ ਸੰਤੁਲਨ ਵਿਗੜਨ ਦੇ ਕਾਰਨ ਟਰੈਕਟਰ ਨਹਿਰ ਦੇ ਵਿੱਚ ਡਿੱਗ ਗਿਆ, ਜਿਸ ਦੇ ਵਿੱਚ ਤਿੰਨ ਸਾਡੇ ਪਿੰਡ ਦੀਆਂ ਲੇਡੀਜ਼ਾਂ ਨੇ ਜਿਹੜੀਆਂ ਉਹ ਡੁੱਬ ਗਈਆਂ ਨੇ, ਜਿਨ੍ਹਾਂ ਦੀ ਤਲਾਸ਼ ਅਸੀਂ ਕਰ ਰਹੇ ਹਾਂ ਤੇ ਬਾਕੀਆਂ ਨੂੰ ਸਹੀ ਸਲਾਮਤ ਅਸੀਂ ਕੱਢ ਲਿਆ, ਜਿਨ੍ਹਾਂ ਨੂੰ ਹਸਪੀਟਲ ਲੈ ਕੇ ਜਾਣ ਦੀ ਹਸਪੀਟਲ ਲੈ ਗਏ।
ਕਿਹੜੇ ਹਸਪੀਟਲ ਗਏ ਨੇ, ਕਿੱਥੇ ਗਏ ਨੇ?
ਟੋਹਾਣੇ ਸੰਗਮ ਹਸਪੀਟਲ ਉਹਨਾਂ ਨੂੰ ਇੱਕ ਵਾਰ ਫਸਟ ਏਡ ਕੀਤਾ ਗਿਆ।
ਟਰੈਕਟਰ ਹੁਣ ਨਹਿਰ ਦੇ ਵਿੱਚ ਹੀ ਹੈ?
ਹਾਂਜੀ, ਟਰੈਕਟਰ ਨਹਿਰ ਦੇ ਵਿੱਚ ਹੈ ਤੇ ਤਿੰਨ ਲੇਡੀਜ਼ ਨੇ ਜਿਹੜੀ ਉਹ ਵੀ ਨਹਿਰ ਦੇ ਵਿੱਚ ਹੀ ਨੇ।
ਪ੍ਰਸ਼ਾਸਨ ਪਹੁੰਚਿਆ ਇੱਥੇ?
ਹਾਂਜੀ ਹਾਂਜੀ, ਮਾਨਯੋਗ ਡੀਐਸਪੀ ਸਾਹਿਬ, ਤਹਿਸੀਲਦਾਰ ਸਾਹਿਬ ਤੇ ਸਾਰਾ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ, ਆਪਦੇ ਵੱਲੋਂ ਸਾਰਿਆਂ ਦੀ ਕੋਸ਼ਿਸ਼ ਚੱਲ ਰਹੀ ਹੈ।
ਉਹਨਾਂ ਦੀ ਭਾਲ ਲਈ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਗਈ?
ਗੋਤਾਖੋਰ ਪਹਿਲੀ ਵਾਰ ਤਾਂ ਜਿਵੇਂ ਗੋਤਾਖੋਰ ਮਾਰ ਕੇ ਦੇਖਾਂਗੇ, ਉਸ ਤੋਂ ਬਾਅਦ ਅਸੀਂ ਪ੍ਰਾਈਵੇਟ ਕੈਮਰੇ ਵਾਲਿਆਂ ਨਾਲ ਗੱਲ ਕੀਤੀ ਹੈ ਵੀ ਨਹਿਰ ਦੇ ਵਿੱਚ ਕੈਮਰਾ ਸੁੱਟ ਕੇ ਅਸੀਂ ਦੇਖ ਸਕੀਏ ਵੀ ਅਗਰ ਇੱਥੇ ਹੀ ਹੈਗੇ ਨੇ, ਨਹੀਂ ਤਾਂ ਫਿਰ ਜਿਵੇਂ ਪਹਿਲਾਂ ਵੀ ਹਾਦਸਿਆਂ ਦੇ ਦੌਰਾਨ ਵਰਤਿਆ ਜਾਂਦਾ ਦੇਸੀ ਜੁਗਾੜ ਟਾਈਪ ਇੱਕ ਕੰਡਾ ਹੁੰਦਾ, ਉਹ ਕੰਡਾ ਮਾਰ ਕੇ ਅਸੀਂ ਦੇਖਾਂਗੇ ਵੀ ਜੇ ਇੱਥੇ ਬੋਡੀ ਹੈਗੀ ਹੈ।
ਜਿਹੜੀਆਂ ਲੇਡੀਜ਼ ਤੇ ਬੱਚੇ ਆ, ਕਿੰਨੀ ਕਿੰਨੀ ਕੁ ਉਮਰ ਦੇ ਹੈਗੇ ਆ ਉਹ, ਕੀ ਕੀ ਨਾਮ ਹੈ
ਦੋ ਲੇਡੀਜ਼ ਨੇ ਜਿਹੜੀਆਂ ਜੀ ਨੂੰਹ ਸੀਗੀਆਂ ਸਾਡੇ ਪਿੰਡ ਦੀਆਂ, ਤਕਰੀਬਨ ਉਮਰ ਪੈਂਤੀ ਤੋਂ ਚਾਲੀ ਸਾਲ ਦੋਨਾਂ ਦੀ, ਤੇ ਇੱਕ ਗੁੜੀਆ ਹੈ ਜਿਹੜੀ ਸਤਾਰਾਂ ਅਠਾਰਾਂ ਸਾਲ ਦੀ ਹੈਗੀ ਹੈ। ਹਾਂਜੀ,
ਜਿਨ੍ਹਾਂ ਦੀ ਅਜੇ ਤੱਕ ਡੈੱਡ ਬੋਡੀ ਨਹੀਂ?
ਨਹੀਂ ਨਹੀਂ, ਹਾਲੇ ਤੱਕ ਨਹੀਂ।
ਕੀ ਨਾਮ ਹੈ ਵੀਰੇ ਤੇਰਾ?
ਕਾਲਾ ਸਿੰਘ ਜੀ।
ਕਾਲਾ ਸਿੰਘ, ਕਿਹੜਾ ਪਿੰਡ ਹੈ ਤੁਹਾਡਾ? ਜਿੰਨੇ ਕਿੰਨੇ ਪਰਿਵਾਰ ਦੇ ਮੈਂਬਰ ਸੀਗੇ, ਕੌਣ ਕੌਣ ਸੀਗੇ, ਸਾਰੀ ਜਾਣਕਾਰੀ।
ਜੀ ਬਾਰਾਂ ਬਾਰਾਂ ਬੰਦੇ ਟਰੈਕਟਰ ਦੇ ਉੱਤੇ ਚੜ੍ਹੇ ਹੋਏ ਜੀ, ਪਿਓਦ ਪੱਟ ਕੇ ਜਾਣ ਲੱਗ ਰਹੇ ਜੀ ਲਾਣ, ਅਤੇ ਟਰੈਕਟਰ ਦੇ ਜਾਣੀ ਕਿ ਉਹ ਤੋਂ ਕੰਟਰੋਲ ਨਹੀਂ ਹੋਇਆ, ਰੇਸ ਆ ਗਈ ਨਹਿਰ ਦੇ ਵਿੱਚ, ਕੁਝ ਬੰਦੇ ਨਿਕਲ ਗਏ, ਤਿੰਨ ਲੇਡੀਜ਼ ਵਿੱਚੇ ਹੈ।
ਹੂੰ ਹਿਲੋ ਨਾ। ਹੂੰ ਕੌਣ ਕੌਣ ਸੀ ਪਰਿਵਾਰ ਦੇ ਤੁਹਾਡੇ?
ਇੱਕ ਗੁੜੀਆ ਆਪਣੀ, ਇੱਕ ਚਾਚੀ ਹੈ, ਇੱਕ ਭਰਜਾਈ ਹੈ ਜੀ।
ਤਿੰਨੇ ਹਜੇ ਡੈਡ ਬੋਡੀਆਂ ਨਹੀਂ ਮਿਲੀ?
ਨਹੀਂ ਮਿਲੀ ਜੀ, ਡੈਡ ਬੋਡੀ ਨਹੀਂ ਮਿਲੀ ਜੀ।
ਬਾਕੀਆਂ ਦੇ ਹਾਲਾਤ ਕਿੱਦਾਂ ਨੇ ਜਿਹੜੇ ਵਿੱਚ,
ਬਾਕੀ ਜੀ ਦੇਖੋ ਹਸਪਤਾਲ ਦੇ ਵਿੱਚ ਅਸੀਂ ਤਾਂ ਤੁਹਾਡੇ ਖ ਕੋਲੇ ਖੜ੍ਹੇ ਹਾਂ।
ਮਤਲਬ ਕਿ ਉਹ ਬਾਹਰ ਰਹਿ ਗਏ ਸੀ?
ਉਹ ਬਾਕੀ ਠੀਕ ਨੇ ਜੀ, ਸੱਟਾਂ ਫੇਟਾਂ ਤਾਂ ਸਭ ਦੇ ਲੱਗੀਆਂ ਨੇ, ਕਲਟੀਵੇਟਰ ਦੇ ਡਿੱਗੀਆਂ ਨੇ ਜਦੋਂ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਇੱਕ ਲੇਡੀਜ਼ ਜਾਨ ਦੂਜੀ ਨੂੰ ਡੁਬੋ ਲਈ।
ਹੂੰ ਅੱਛਾ।
ਹਾਂ।
ਅਹ ਕੀ ਨਾਮ ਹੈ ਜੀ?
ਕਰਨੈਲ ਸਿੰਘ ਜੀ, ਹਰੀਗੜ੍ਹ ਗਿੱਲਾਂ ਜੀ।
ਕਿਹੜਾ ਪਿੰਡ ਹੈ ਤੁਹਾਡਾ? ਅਹ ਕਰਨੈਲ ਸਿੰਘ, ਜਿਹੜਾ ਇਹ ਹਾਦਸਾ ਹੋਇਆ ਕਿਸ ਤਰ੍ਹਾਂ ਦੇਖ ਰਹੇ ਹੋ ਵੀ ਜਿਹੜੀ ਨਹਿਰ ਵੀ ਓਪਨ ਪਈ ਹੈ, ਕਿਵੇਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਇਹ ਹਾਦਸਾ ਜੀ ਹੋ ਨਹੀਂ ਸਕਦਾ ਜੇ ਪ੍ਰਸ਼ਾਸਨ ਚਾਹੁੰਦਾ ਹੁੰਦਾ, ਕਿਉਂ ਇਹ ਨਹਿਰ ਦੇ ਲਵੇ ਸਾਢੇ ਸਤਾਈ ਫੁੱਟ ਰਾਹ ਜਾਂਦਾ ਜੀ ਥੱਲੇ ਥੱਲੋਂ ਦੇ ਹਰਿਆਣੇ ਬਾਰਡਰ ਤੱਕ, ਉਹ ਸਿੱਧਾ ਰੋਡ 'ਤੇ ਚੜ੍ਹਦਾ ਜੀ। ਜੋ ਰਾਹ ਖੁੱਲ੍ਹਾ ਹੁੰਦਾ ਸਾਡਾ ਇਹ ਅੱਜ ਹਾਦਸਾ ਨਾ ਹੁੰਦਾ।
ਕਾਰਨ ਕੀ ਹੈ ਬੰਦ ਹੋਣ ਦਾ?
ਇਹ ਕਾਰਨ ਇਹ ਲਵੇ ਜ਼ਿਮੀਂਦਾਰਾਂ ਨਾਲ ਬੰਦ ਦੱਬ ਰੱਖੀ ਹੈ, ਪ੍ਰਸ਼ਾਸਨ ਸੁੱਤਾ ਸੁੱਤਾ ਪਿਆ। ਇਹ ਨਹਿਰ ਮਹਿਕਮੇ ਨੂੰ ਚਾਹੀਦਾ ਵੀ ਰਾ- ਇਹ ਰਸਤੇ ਬੰਦ ਹੋਣੇ ਚਾਹੀਦੇ ਸਾਰੇ,
ਵੀ ਰਸਤਾ ਹੋਣਾ ਚਾਹੀਦਾ ਵੀ ਨਹਿਰੋਂ ਨਹਿਰ ਦੀ ਬਜਾਏ।
ਵੀ ਥੱਲੋਂ ਜਿਹੜਾ ਥੱਲੋਂ ਰਸਤਾ ਉਹ ਨਿਕਲਣਾ ਚਾਹੀਦਾ ਵੀ ਇਹ ਨਹਿਰ ਵਾਲਾ ਰਸਤਾ ਹੋਣੀ ਚਾਹੀਦਾ। ਇਹ ਇੱਕ ਪਰਲੀ ਸਾਈਡ ਸੜਕ ਹੈ ਸਾਡੀ ਪਰਲੀ ਸਾਈਡ ਦੇ, ਉਹਦੇ ਉੱਤੇ ਗ- ਗਰਿੱਲ ਲੱਗਣੀ ਚਾਹੀਦੀ ਹੈ। ਇਹ ਬਾਰ-ਬਾਰ ਪ੍ਰਸ਼ਾਸਨ ਦੀ ਨਲਾਇਕੀ ਕਾਰਨ ਇਹ ਹਾਦਸੇ ਵਾਪਰ ਰਹੇ ਨੇ।
ਕਿੰਨੇ ਕੁ ਹਾਦਸੇ ਪਹਿਲਾਂ ਵਾਪਰ ਚੁੱਕੇ?
ਇਹਦੇ ਕਮ ਸੇ ਕਮ ਦਸ ਹਾਦਸੇ ਵਾਪਰ ਗਏ ਪਹਿਲਾਂ ਜੀ।
ਹੂੰ। ਪਿੱਛੇ ਜੇ ਐਮ ਐਲ ਏ ਸਾਹਿਬ ਨੇ, ਲਹਿਰੇ ਦੇ ਐਮ ਐਲ ਏ ਸਾਹਿਬ ਨੇ ਕਿਹਾ ਸੀਗਾ ਵੀ ਮੈਂ ਵਿਧਾਨ ਸਭਾ 'ਚ ਇਹਨਾਂ ਨੇ ਮੁੱਦਾ ਚੁੱਕਿਆ ਸੀ ਵੀ ਸੜਕ ਦੇ ਆਲੇ ਦੁਆਲੇ ਜਿਹੜੀ ਹੈਗੀ ਹੈ ਪੂਰੀ ਗਰਿੱਲ ਲਾਈ ਜਾਵੇ ਤੇ ਜਿਹੜੀਆਂ ਹੈਗੀਆਂ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ, ਕਿਵੇਂ ਦੇਖਦੇ ਹੋ ਵੀ?
ਹਾਂਜੀ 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 ਹਾਂਜੀ। ਉਹ ਤੋਂ ਬਾਅਦ ਸਾਡੇ ਕੋਈ ਪ੍ਰਸ਼ਾਸਨ ਨਹੀਂ ਆਇਆ, ਨਾ ਐਮ ਐਲ ਏ ਆਇਆ ਮੁੜ ਕੇ ਇੱਥੇ।
ਹੂੰ।
ਵਿਧਾਨ ਸਭਾ ਮੁੱਦਾ ਜ਼ਰੂਰ ਚੁੱਕਿਆ, ਧੰਨਵਾਦ ਉਹਦਾ, ਪਰ ਇਸ 'ਤੇ ਮੁੜ ਕੇ ਉਹਨਾਂ ਆ ਕੇ ਦੇਖਿਆ ਵੀ ਨਹੀਂ ਵੀ ਇਹ ਇਸ ਏਰੀਏ ਬਾਰਡਰ ਦੇ ਲੋਕ ਮਰਦੇ ਨੇ ਕਿ ਜਿਉਂਦੇ ਨੇ। ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਵੀ ਇੱਥੇ ਗੌਰ ਕੀਤੀ ਜਾਵੇ।
ਠੀਕ।
ਬਹੁਤ ਬਹੁਤ ਤੁਹਾਡਾ ਧੰਨਵਾਦ।
ਸਰ, ਜਿਹੜਾ ਇਹ ਹਾਦਸਾ ਹੋਇਆ ਇਹ ਕਿੱਥੇ ਹੋਇਆ ਤੇ ਕਿਹੜੀ ਨਹਿਰ ਵੱਜਦੀ ਹੈ, ਸਾਰੀ ਜਾਣਕਾਰੀ ਦੇ ਦਿਓ ਕਿੰਨੇ
ਜੀ, ਆਪਾਂ ਇਸ ਟਾਈਮ ਭਾਖੜਾ ਮੇਨ ਲਾਈਨ ਤੇ ਖੜ੍ਹੇ ਹਾਂ। ਇਹ ਪਿੰਡ ਹਰੀਗੜ੍ਹ ਗਿੱਲਾਂ, ਥਾਣਾ ਖਨੌਰੀ ਦੇ ਅੰਡਰ ਆਉਂਦਾ। ਸਾਨੂੰ ਸਵੇਰੇ ਤਕਰੀਬਨ ਗਿਆਰਾਂ ਸਵਾ ਗਿਆਰਾਂ ਵਜੇ ਦੀ ਸੂਚਨਾ ਪ੍ਰਾਪਤ ਹੋਈ ਸੀ ਕਿ ਇੱਥੇ ਮਜ਼ਦੂਰਾਂ ਦਾ ਭਰਿਆ ਹੋਇਆ ਇੱਕ ਟਰੈਕਟਰ ਇਹਦੇ ਵਿੱਚ ਜਿਹੜਾ ਪਲਟ ਗਿਆ ਸੀਗਾ, ਤੇ ਉਸ ਤੋਂ ਬਾਅਦ ਤਿੰਨ ਅ, ਮਜ਼ਦੂਰਾਂ, ਲੇਡੀ ਮਜ਼ਦੂਰਾਂ, ਜਿਹਦੇ ਵਿੱਚ ਕਮਲੇਸ਼, ਗੀਤਾ ਤੇ ਇੱਕ ਲੜਕੀ ਹੈ ਪਾਇਲ, ਇਹਨਾਂ ਦੇ ਡੁੱਬ ਜਾਣ ਦਾ ਖਦਸ਼ਾ ਹੈ।
ਸਰ, ਕਿੰਨੀ ਕੁ ਏਜ ਹੈਗੀ ਹੈ ਇਹਨਾਂ ਦੀ?
ਦੋ ਜੋ ਕਮਲੇਸ਼ ਤੇ ਗੀਤਾ ਨੇ, ਉਹ ਤਕਰੀਬਨ ਅਠੱਤੀ ਚਾਲੀ ਸਾਲ ਦੀ ਏਜ ਹੈ ਤੇ ਜਿਹੜੀ ਲੜਕੀ ਹੈ ਉਹ ਤਕਰੀਬਨ ਪੰਦਰਾਂ ਸਾਲ ਦੀ ਏਜ ਹੈ ਉਹਦੀ।
ਸਰ, ਕਿੱਥੇ ਜਾ ਰਹੇ ਸੀ? ਕਿ ਜੀਰੀ ਲਾਉਣ ਜਾ ਰਹੇ ਸੀ?
ਇਹ ਜੀ ਅ, ਪਿੱਛੇ ਖੇਤ ਹੈ, ਉਹਦੇ ਵਿੱਚੋਂ ਪਨੀਰੀ ਪੱਟ ਕੇ ਜੀਰੀ ਲਗਾਉਣ ਵਾਸਤੇ ਜਾ ਰਹੇ ਸੀਗੇ ਤੇ ਅਨਫੋਰਚੂਨੇਟਲੀ ਇਹਦੇ ਵਿੱਚ ਜਿਹੜਾ ਹੈ ਭਾਖੜਾ ਦੇ ਵਿੱਚ ਟਰੈਕਟਰ ਡਿੱਗ ਗਿਆ।
ਸਰ, ਟਰੈਕਟਰ ਤੇ ਹਜੇ ਲਾਸ਼ਾਂ ਅੰਦਰ ਹੀ ਨੇ?
ਜੀ, ਉਹਨਾਂ ਦੀ ਭਾਲ ਜਾਰੀ ਹੈ ਤੇ ਟਰੈਕਟਰ ਵੀ ਹਲੇ ਵਿੱਚ ਹੀ ਹੈ, ਉਹਨੂੰ ਵੀ ਕੱਢਣਾ ਹੈ। ਜਿਹੜੇ ਬਾਕੀ ਮਜ਼ਦੂਰ ਸੀਗੇ ਚਾਰ ਪੰਜ, ਉਹ ਅ, ਅ, ਟੋਹਾਣੇ ਸੰਗਮ ਹਸਪਤਾਲ ਦੇ ਵਿੱਚ ਇਲਾਜ ਅਧੀਨ ਨੇ ਤੇ ਸੇਫ ਨੇ।
सर, जो अंदर है उनको किस प्रकार के जो ढूंढने के लिए क्या प्रबंध किए हैं?
ਸਰ ਟਰੈ
ਜੀ, ਬ- ਇੱਕ ਸਾਡੇ ਕੋਲ ਜੋ ਸਹਾਰਾ ਕਲੱਬ ਦੀ ਗੋਤੋਖੋਰ ਗੋਤਾਖੋਰਾਂ ਦੀ ਟੀਮ ਹੈ, ਉਹ ਬੁਲਾਈ ਹੈ ਤੇ ਉਸ ਤੋਂ ਇਲਾਵਾ ਲੋਕਲ ਲੈਵਲ ਤੇ ਜੋ ਰੱਸੇ ਵਗੈਰਾ ਲੈ ਕੇ ਤੇ ਟਰੈਕਟਰਾਂ ਦੀ ਮਦਦ ਨਾਲ ਅਸੀਂ ਜਿਹੜਾ ਹੈ ਉਹ ਅ, ਜਿਹੜੀ ਖੋਜ ਹੈ ਉਹ ਸ਼ੁਰੂ ਕਰ ਰਹੇ
ਸਰ ਅ, ਸੁਣਨ ਚ ਆਇਆ ਵੀ ਜਿਹੜਾ ਡਰਾਈਵਰ ਹੈਗਾ ਵੀ ਉਹ ਉਹਦੀ ਵੀ ਕੋਈ ਗਲਤੀ ਹੋਈ ਹੈ, ਕਿਉਂਕਿ ਉਹ ਡਰਾਈਵਰ ਹੈ ਅਪਾਹਜ ਵੀ ਹੈਗੇ।
ਹਾਂ। ਦੇਖੋ ਜੀ, ਆਬਵੀਅਸ ਹੈ, ਜੇ ਅ, ਮਤਲਬ ਮਸ਼ੀਨਰੀ ਨੇ ਤਾਂ ਗਲਤੀ ਕੀਤੀ ਨਹੀਂ, ਤਾਂ ਉਹ ਜੋ ਵੀ ਜਿਹਦੀ ਵੀ ਗਲਤੀ ਸਾਹਮਣੇ ਆਊਗੀ, ਉਸ ਹਿਸਾਬ ਨਾਲ ਅੱਗੇ ਜਿਹੜੀ ਹੈ ਬਿਆਨ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਤਹਿਸੀਲਦਾਰ ਸਾਹਿਬ, ਜਿਹੜਾ ਅੱਜ ਹਾਦਸਾ ਹੋਇਆ ਹੈਗਾ, ਕਿਸ ਤਰ੍ਹਾਂ ਦੀ ਜਿਹੜੀ ਸਥਿਤੀ ਹੈਗੀ ਆ? ਹੁਣ ਟਰੈਕਟਰ ਬਾਹਰ ਕੱਢਿਆ ਗਿਆ ਹੈ, ਕਿੰਨਾ ਟਾਈਮ ਹੋ ਗਿਆ ਘਟਨਾ ਨੂੰ, ਕਿੰਨੇ ਬੰਦੇ ਸੀ, ਸਾਰੀ ਜਾਣਕਾਰੀ ਦਿਓ।
ਅ, ਪਿੰਡ ਹਰੀਗੜ੍ਹ ਗੇਲਾ ਹੈ ਜੀ, ਤਹਿਸੀਲ ਮੂਨਕ ਦੇ ਵਿੱਚ ਹੈ। ਇੱਥੇ ਬੜੀ ਮੰਦਭਾਗੀ ਘਟਨਾ ਜਿਹੜੀ ਹੈ ਘਟੀ ਹੈ। ਟਰੈਕਟਰ ਦੇ ਉੱਪਰ ਟਰੈਕਟਰ ਚਾਲਕ ਤੇ ਉਹਦੇ ਨਾਲ ਤਕਰੀਬਨ ਬਾਰਾਂ ਦੇ ਕਰੀਬ ਜਿਹੜੇ ਵਿਅਕਤੀ ਉਸ 'ਤੇ ਸਵਾਰ ਸਨ, ਉਹ ਪੌਦ ਪੱਟ ਕੇ ਲੈ ਕੇ ਜਾ ਰਹੇ ਸਨ ਤੇ ਲਾਉਣ ਲਈ, ਤੇ ਅਚਾਨਕ ਜਿਹੜਾ ਇਹ ਉਹਦਾ ਸੰਤੁਲਨ ਵਿਗੜਨ ਕਰਕੇ ਜਿਹੜਾ ਨਹਿ ਟਰੈਕਟਰ ਹੈ ਇਹ ਭਾਖੜਾ ਮੇਨ ਲਾਈਨ ਨਹਿਰ ਦੇ ਵਿੱਚ ਡਿੱਗ ਗਿਆ। ਇਹਦੇ ਵਿੱਚ ਜੋ ਤੇਰਾਂ ਵਿਅਕਤੀ ਸਨ, ਦਸ ਸੇਫ ਨੇ, ਉਹ ਬਾਹਰ ਨਿਕਲ ਚੁੱਕੇ ਨੇ, ਕੱਢ ਲਏ ਗਏ ਨੇ, ਅਤੇ ਤਿੰਨ ਜਿਹੜੀਆਂ ਲੇਡੀਜ਼ ਨੇ, ਔਰਤਾਂ ਨੇ, ਉਹ ਮੜਿਆਣਾ ਪਿੰਡ ਦੀਆਂ ਨੇ। ਉਹਨਾਂ ਨੂੰ ਵੀ ਜਿਹੜੀ ਲੱਭਣ ਲਈ ਗੋਤਾਖੋਰ ਅਸੀਂ ਮੰਗਵਾਏ ਨੇ, ਉਹ ਲਗਾਤਾਰ ਉਹਨਾਂ ਨੂੰ ਲੱਭਣ ਲਈ ਕੋਸ਼ਿਸ਼ ਕਰ ਰਹੇ ਨੇ। ਬੋਡੀਜ਼ ਨੂੰ ਅਸੀਂ ਰਿਕਵਰ ਕਰਾਂਗੇ। ਟਰੈਕਟਰ ਜਿਹੜਾ ਸੀਗਾ ਉਹਨੂੰ ਅਸੀਂ ਹੁਣ ਬਾਹਰ ਕੱਢ ਲਿਆ, ਇਹ ਦੇਖਣ ਲਈ ਕਿ ਕੋਈ ਉਹਦੇ ਵਿੱਚ ਕੋਈ ਫਸਿਆ ਨਾ ਹੋਵੇ ਉਹਨਾਂ ਦੇ ਵਿੱਚੋਂ, ਲੇਡੀਜ਼ ਦੇ ਵਿੱਚੋਂ, ਉਹ ਨਹੀਂ ਹੈ। ਹੁਣ ਇਸ ਦੇ ਬਾਰੇ ਅੱਗੇ ਜਿਹੜੀ ਆ ਕਾਰਵਾਈ ਪ੍ਰਸ਼ਾਸਨ ਜੁਟਿਆ ਹੋਇਆ।
ਸਰ, ਜਿਹੜੇ ਜ਼ਖਮੀ ਹੋਏ ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਕਿੱਥੇ ਦਾਖਲ ਕਰਾਇਆ ਗਿਆ, ਕਿਸ ਤਰ੍ਹਾਂ ਦੀ ਸਥਿਤੀ ਹੈ ਉਹਨਾਂ ਦੀ?
ਜ਼ਖਮੀ ਜ਼ਖਮੀ ਆਊਟ ਆਫ ਡੇਂਜਰ ਨੇ, ਕੋਈ ਉਹਨਾਂ ਦੇ ਕੋਈ ਇਸ ਤਰ੍ਹਾਂ ਦੀ ਨਹੀਂ ਹੈ ਵੀ ਕੋਈ ਖਤਰੇ ਦੇ ਵਿੱਚ ਹੋਣ।
ਗੰਭੀਰ।
ਜਿਹੜਾ ਹਸਪੀਟਲ ਹੈ ਉੱਥੇ ਅ, ਲੈ ਕੇ ਜਾਇਆ ਗਿਆ, ਜੋ ਕਿ ਇੱਥੇ ਨਜ਼ਦੀਕ ਪੈਂਦਾ ਸੀ ਇਸ ਜਗ੍ਹਾ ਤੇ।